ਰਾਣਾ ਜੀ, ਐਮਸੀ ਦੀ ਇਲੈਕਸ਼ਨ ਆ ਗਈਆਂ ਔਰ ਵਾਰਡਬੰਦੀ ਜਿਹੜੀ ਨਵੀਂ ਕਰਾਉਣ ਦਾ ਸਮੇਂ ਸੀਮਾ ਲੰਘ ਚੁੱਕੀ ਆ, ਪਹਿਲੇ ਤੇ ਹੀ ਸ਼ਾਇਦ ਚੋਣਾਂ ਹੋਣਗੀਆਂ, ਕਿੱਦਾਂ ਦੇਖਦੇ ਹੋ?
ਰਾਣੇ ਦੇ ਹੁਕਮ ਬਗੈਰ ਪੱਤਾ ਨਹੀਂ ਹਿਲ ਸਕਦਾ।
ਕਿਆ ਬਾਤ ਹੈ, ਬਹੁਤ ਵਧੀਆ।
ਅੱਜ ਦੇ ਏਜੰਡੇ ਦੀ ਤੁਸੀਂ ਇੱਕ ਪੀਸੀ ਦੇ ਵਿੱਚ ਦੇਖਿਆ ਹੋਣਾ, ਸਾਡੇ ਵਿਧਾਇਕ ਸਾਹਿਬ ਬੋਲਦੇ ਕਿ ਮੇਰੇ ਬਿਨਾ ਸ਼ਹਿਰ ਦੇ ਵਿੱਚ ਪੱਤਾ ਨਹੀਂ ਝੁੱਲਦਾ। ਤੇ ਮੈਂ ਇਹ ਗੱਲ ਬੜੀ ਦੇਰ ਤੋਂ ਕਹਿ ਰਿਹਾ ਕਿ ਸ਼ਹਿਰ ਦੀ ਜਿਹੜੀ ਦੁਰਦਸ਼ਾ ਹੋਈ ਆ, ਉਹ ਰਾਣਾ ਗੁਰਜੀਤ ਸਿੰਘ ਦੀ ਸੋਚ ਮੁਤਾਬਕ ਹੀ ਹੋਈ ਆ, ਕਿਉਂਕਿ ਉਹ ਨਹੀਂ ਚਾਹੁੰਦੇ ਕੋਈ ਸ਼ਹਿਰ ਦਾ ਕੋਈ ਵਿਕਾਸ ਦਾ ਕੰਮ ਹੋਵੇ, ਕੋਈ ਕਿਸੇ ਤਰ੍ਹਾਂ ਦੀ ਸ਼ਹਿਰ ਦੇ ਵਿੱਚ ਸਫਾਈ ਹੋਵੇ, ਸ਼ਹਿਰ ਦੀ ਤਰੱਕੀ ਹੋਵੇ। ਜਿੰਨੇ ਵੀ ਕੰਮ, ਚਾਹੇ ਉਹਨੇ ਐਮਸੀ ਭਾਵੇਂ 48 ਨੇ ਤੇ 50 ਹੋਣ ਤੇ ਚਾਹੇ ਉਹ 150 ਵੀ ਹੋ ਜਾਏ, ਕੋਈ ਜੋ ਉਹ ਚਾਹੁਣਗੇ ਉਹੀ ਉਹਨਾਂ ਕਰਨਾ। ਜਿੱਥੇ ਚਾਹੇ deputy mayor, senior deputy mayor ਤੇ ਚਾਹੇ ਮੇਅਰ ਸਾਹਿਬ ਹੋਣ, ਉਹਨਾਂ ਦੀ ਥਾਂ ਕੋਈ ਹੋਰ ਵੀ ਹੋਵੇ, ਜੋ ਰਾਣਾ ਸਾਹਿਬ ਚਾਹੁਣਗੇ ਉਹ ਹੋਣਗੇ। ਇੱਥੇ ਕਮਿਸ਼ਨਰ ਸਾਹਿਬ ਨੂੰ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਿਲਕੁਲ ਭੰਡਿਆ ਜਾ ਰਿਹਾ ਕਿ ਜੀ ਇਹ ਸਰਕਾਰ ਕੰਮ ਨਹੀਂ ਹੋਣ ਦਿੰਦੀ, ਫਲਾਂ ਮਹੂਰਤ ਕਰਦੀ, ਜੇ ਕਰਦੀ ਹੈ, ਜਦ ਕਿ ਇਹ ਕੰਮ ਹੋਣ ਨਹੀਂ ਦੇ ਰਹੇ। ਕਰੋੜਾਂ ਰੁਪਏ ਆ ਕੇ ਵਾਪਸ ਹੁੰਦੇ ਨੇ, ਮਤੇ ਨਹੀਂ ਪਾਏ ਜਾਂਦੇ ਔਰ ਮਤੇ ਪਾ ਵੀ ਦਿੱਤੇ ਜਾਂਦੇ ਨੇ ਤੇ ਉਹ ਕੰਮ ਨਹੀਂ ਕੀਤੇ ਜਾਂਦੇ। ਸੋ ਅੱਜ ਦਾ ਏਜੰਡਾ ਸਿਰਫ ਸਿਰਫ ਇਹੋ ਹੀ ਆ ਕਿ ਲੋਕਾਂ ਨੂੰ ਦੱਸਣ ਨੂੰ ਕਿ ਜਿੱਦਾਂ ਨਾ ਦੇਵੀ ਸਿਰ ਚੜ੍ਹ ਬੋਲਦੀ ਆ, ਉਹ ਰਾਣਾ ਜੀ ਦਾ ਘਮੰਡ, ਰਾਣਾ ਜੀ ਦੀ ਜੋ ਅੰਦਰ ਦੀ ਈਗੋ ਆ, ਉਹ ਬੋਲਦੀ ਆ, ਕਿਉਂਕਿ ਉਹ ਜਿਹੜਾ 22 ਵਾਲਾ ਜਿਹੜਾ ਹੈ, ਉਹਨਾਂ ਦੇ ਅੰਦਰ ਗਰਜ ਹੈ, ਜਿਸ ਵਿੱਚ 22 ਦੇ ਵਿੱਚ ਸ਼ਹਿਰ ਵਾਸੀਆਂ ਨੇ ਉਹਨਾਂ ਨੂੰ ਇੱਥੋਂ ਹਰਾਇਆ ਸੀ ਔਰ ਹਰਦੇ ਹਰਦੇ ਹੀ ਚਲੋ ਪਿੰਡਾਂ ਦੇ ਵਿੱਚ ਕਿਸੇ ਤਰ੍ਹਾਂ ਮੈਨੇਜ ਕਰ ਗਏ। ਸੋ ਉਹ ਸਾਰਾ ਗੁੱਸਾ ਕੱਢਿਆ ਜਾ ਰਿਹਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੋ ਇਹ ਹੋ ਰਿਹਾ, ਜੋ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਨੇ ਜਾਂ ਸੜਕਾਂ ਟੁੱਟੀਆਂ ਪਈਆਂ ਨੇ, ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਪੈਸੇ ਦੇਖੋ, ਤੁਸੀਂ ਆਰਟੀਆਈ ਪਾ ਕੇ ਪੁੱਛ ਸਕਦੇ ਜੇ ਮੇਰੇ ਕਹਿਣ ਤੇ ਵਿਸ਼ਵਾਸ ਨਾ ਹੋਵੇ। ਜਿਹੜੀਆਂ ਪੁਰਾਣੀਆਂ ਸੀਵਰੇਜ ਦੀਆਂ ਪਾਈਪਾਂ ਨੇ, ਪਾਣੀ ਦੀਆਂ ਪਾਈਪਾਂ, ਉਹਨੂੰ ਬਦਲਣ ਦੇ ਤੇ ਤਕਰੀਬਨ 25 ਕਰੋੜ ਤੋਂ ਵੱਧ ਰੁਪਏ ਪੈਸੇ ਪਏ ਹੋਏ ਨੇ, ਪਰ ਉਹ ਬਣਨੇ ਕਦੋਂ? ਉਹ ਬਣਨੇ ਉਦੋਂ ਜਦੋਂ ਕਾਰਪੋਰੇਸ਼ਨ ਦੀ ਮੀਟਿੰਗ ਹੋਊਗੀ, ਹਾਊਸ ਦੀ ਮੀਟਿੰਗ ਹੋਊਗੀ, ਉੱਥੇ ਏਜੰਡਾ ਬਣੂਗਾ, ਉਹਦਾ ਐਸਟੀਮੇਟ ਬਣੂਗਾ, ਉਹਨਾਂ ਨੂੰ ਜਿਹੜੇ ਠੇਕੇਦਾਰਾਂ ਨੂੰ ਰਿਵਾਰਡ ਕੀਤਾ ਜਾਊਗਾ। ਪਰ ਰਾਣਾ ਜੀ ਇਹ ਚਾਹੁੰਦੇ ਨੇ, ਕਿਉਂਕਿ ਉਹ ਚਾਹੁੰਦੇ ਆ ਕਿ ਮੈਂ ਇਹ ਜਿਹੜੇ ਸ਼ਹਿਰ ਵਾਲੇ ਵੀ ਪਹਿਲੀ ਵਾਰੀ ਉਹਨਾਂ ਮੈਨੂੰ ਇਸ ਤਰ੍ਹਾਂ ਕੀਤਾ ਔਰ ਮੈਂ ਨਾਸੀ ਧੂੰਆਂ ਕਰਨਾ, ਉਹੀ ਕਰ ਰਹੇ ਨੇ। ਕਿਉਂਕਿ ਕੋਈ ਵੀ ਦਿਨ ਸੁੱਧ ਹੋਵੇ ਸ਼ਹਿਰ ਦੇ ਵਿੱਚ, ਅੱਜ ਚੱਕਿਆ ਜਾ ਰਿਹਾ ਕੂੜਾ, ਕਹਿਤਾ ਨਹੀਂ ਮੇਰੇ ਬੰਦੇ ਲੱਗੇ ਆ ਜੀ, ਮੇਰੀ ਸਕਸ਼ਨ ਮਸ਼ੀਨ ਮੈਂ ਲੋਕਾਂ ਨੂੰ, ਇਹਨਾਂ ਨੂੰ, ਆਪਣੇ ਐਮਸੀਆਂ ਨੂੰ ਲੈਤੀ ਆ ਜੀ, ਆਪਣੇ ਖਰਚੇ ਤੇ ਲੈਤੀ। ਬਿਲਕੁਲ, ਕਿਉਂਕਿ ਉਹਨਾਂ ਦੀ ਜਿਹੜੀ ਸੀਐਸਆਰ, ਉਹਨਾਂ ਦੀ ਆਪਣੀ ਕੰਪਨੀ ਆ, ਬਹੁਤ ਵੱਡੀ ਕੰਪਨੀ ਆ, ਸਰਮਾਏਦਾਰ ਨੇ, ਉਹ ਸੀਐਸਆਰ ਫੰਡ ਹੈ, ਉਹਦੇ ਵਿੱਚੋਂ ਲੈ ਕੇ ਦੇ ਸਕਦੇ। ਅੱਜ ਨਹੀਂ, ਅੱਜ ਤੋਂ 10 ਸਾਲ ਪਹਿਲਾਂ ਵੀ ਲੈ ਕੇ ਦੇ ਸਕਦੇ, ਸਾਰਾ ਕੁਝ ਹੋ ਸਕਦਾ ਸੀ। ਪਰ ਇਹ ਜਾਣ ਬੁੱਝ ਕੇ ਸ਼ਹਿਰ ਨੂੰ ਪਿੱਛੇ ਸੱਟਣ ਨੂੰ, ਕਿਉਂਕਿ ਇਹ ਆਪਣੇ ਆਪ ਇੱਕ ਸ਼ਹਿਰ ਜਿਹੜਾ ਸਾਰੇ ਪੰਜਾਬ ਦੇ ਵਿੱਚ ਨਹੀਂ, ਸਾਰੇ ਦੇਸ਼ ਵਿੱਚ ਮਿਸਾਲ ਸੀ। ਇਹਨੂੰ ਸਿਟੀ ਆਫ ਪੈਲੇਸਿਸ ਕਿਹਾ ਜਾਂਦਾ ਸੀ। ਖੂਬਸੂਰਤ ਸ਼ਹਿਰ ਸੀ। 24 ਘੰਟੇ ਜੇ ਰਾਣਾ ਜੀ ਜਦੋਂ ਆਏ, ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਕਿਉਂਕਿ ਪਿਛਲੇ 35 ਸਾਲ ਤੋਂ ਜਿਹੜੇ ਕੰਸਟਰਕਸ਼ਨ ਲਾਈਨ ਦੇ ਵਿੱਚ ਆਰਕੀਟੈਕਟ ਹਾਂ, ਔਰ ਸ਼ਹਿਰ ਕਿਦੋਂ ਟੂਟੀ ਖੋਲੋ ਤੁਸੀਂ, 24 ਘੰਟੇ ਪਾਣੀ ਸੀ। ਉਹ ਪਾਣੀ ਟਾਈਮ ਨਾਲ ਆਉਣ ਲੱਗ ਪਿਆ, ਪਾਣੀ ਤੇ ਸੀਵਰੇਜ ਰਲ ਕੇ ਆਉਣ ਲੱਗ ਪਿਆ। ਇਹ ਨਲਾਇਕੀ ਆ। ਇਹ ਸਰਕਾਰਾਂ ਕੋਈ ਵੀ ਰਹੀਆਂ, ਚਾਹੇ ਅਕਾਲੀਆਂ ਦੀ ਸਰਕਾਰ, ਮੈਂ ਬਿਲਕੁਲ ਕਹਿ ਰਿਹਾ, ਉਹ ਵੀ ਕਹਿੰਦੇ ਕਿ ਨਹੀਂ ਜੀ, ਜਿੱਥੇ ਰਾਣਾ ਹੈਗਾ ਸੀ, ਉੱਥੇ ਕੈਂਡੀਡੇਟ ਹੁੰਦਾ ਤਾਂ ਦੇਣਾ। ਤੇ ਸਾਰਾ ਕੁਝ ਰਲ ਮਿਲ ਕੇ ਕਰਦੇ ਰਹੇ। ਸ਼ਹਿਰ ਦੇ ਵਿਕਾਸ ਦੀ ਕਦੇ ਇਹਨਾਂ ਕੁਝ ਸੋਚੀ ਨਹੀਂ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਹੀ ਕਰਨਾ ਚਾਹੁੰਦਾ ਕਿ ਭਾਈ ਹੁਣ ਵੀ ਜਾਗ ਜਾਓ, ਇਹਨਾਂ ਨੂੰ ਮੂੰਹ ਨਾ ਲਾਓ। ਇਕੱਲੇ ਇਹ ਨਹੀਂ ਕਿ ਜਾਣੀ ਵੀਕਐਂਡ ਤੇ ਆਏ, ਜਗਰਾਤਿਆਂ ਤੇ ਆ ਗਏ, ਭੋਗਾਂ ਤੇ ਆ ਕੇ ਇੱਥੇ ਇੱਕ ਦੂਜੇ ਨੂੰ ਜੱਫੀਆਂ, ਜਾਣੀ ਜੱਫੀਆਂ ਪਾਉਂਦੇ ਵਾ, ਮੇਰਾ ਬੰਦਾ ਜੀ, ਮੇਰਾ ਜੀ, ਇਹ ਖਾਸ ਬੰਦਾ ਜੀ ਇੱਥੇ। ਇਹ ਗੱਲਾਂ ਤੋਂ ਆਪਾਂ ਨੂੰ ਉੱਚਾ ਉੱਠ ਕੇ ਪੁੱਛਣਾ ਪਵੇ ਕਿ ਤੁਹਾਡਾ ਕੰਮ ਕੀ। ਲੋਕੀ ਜਿੰਨਾ ਚਿਰ ਨਹੀਂ ਪੁੱਛਣਗੇ, ਓਨਾ ਚਿਰ
ਪਰ ਉਹ ਤਾਂ ਕਹਿ ਰਹੇ ਕਿ ਸਾਡੇ ਕੰਮ ਰੋਕ ਰਹੀ ਹੈ ਸਰਕਾਰ ਦੇ ਜਿਹੜੇ ਆਗੂ ਹੈਗੇ ਆ, ਉਹ ਸਾਡਾ ਕੰਮ ਹੋਣ ਨਹੀਂ ਦਿੰਦੇ, ਮਤਿਆਂ ਵਿੱਚ ਦੇਰੀ ਹੁੰਦੀ ਆ, ਗਲੀਆਂ ਬਣਨ ਚ ਦੇਰੀ ਹੋਈ ਆ, ਉਹ ਸਰਕਾਰ ਨੇ ਰੋਕਿਆ ਕੰਮ।
ਮੈਨੂੰ ਕਹਿਣ ਚ ਕੋਈ ਗੁਰੇਜ਼ ਨਹੀਂ ਕਿ ਸਾਡਾ ਇੱਕ ਵੀ ਐਮਸੀ ਨਹੀਂ ਇਸ ਕਾਰਪੋਰੇਸ਼ਨ ਦੇ ਵਿੱਚ, ਤੇ ਉਹਨਾਂ ਨੂੰ ਕੌਣ ਰੋਕ ਲੂ? ਜਿੱਥੇ ਉਹ ਐਮਸੀ, ਹਾਂਜੀ।
ਇੱਕ ਪਾਸੇ ਕੰਮ ਸ਼ੁਰੂ ਕਰਾਈਦਾ, ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਕੋਈ ਨਾ ਕੋਈ ਕੰਮ ਜਿਹੜਾ ਬੰਦ ਕਰਾ ਦਿੰਦਾ।
ਦੇਖੋ, ਅਸੀਂ ਤਰਲੇ ਮਾਰਦੇ ਫਿਰੀਦਾ ਜਾ ਕੇ, ਉਹ ਭਾਈ ਇਹ ਆਹ ਮਤਾ ਪਾਓ, ਆਹ ਪੈਸੇ ਆ ਰੱਖੇ ਆ, ਇਹ ਸ਼ਹਿਰ ਦਾ ਕੰਮ ਹੈ। ਮੈਂ ਮਾਲ ਰੋਡ ਦੇ ਤੁਸੀਂ ਦੇਖਿਆ ਹੋਣਾ, ਡੀਸੀ ਚੌਂਕ ਤੋਂ ਲੈ ਕੇ ਸੈਨਿਕ ਸਕੂਲ ਤੱਕ ਕਦੋਂ ਦੀ ਸੜਕ ਟੁੱਟੀ ਪਈ ਹੈ, ਉੱਥੇ ਸੀਵਰੇਜ ਬੰਦ ਰਹਿੰਦਾ। ਮੈਂ ਕਿਹਾ ਕਿ ਉਹਦੇ ਪੈਸੇ ਵੀ ਆਉਂਦੇ ਆ ਕਿ ਇਹ ਇੱਥੋਂ ਲਾਈਨ ਕੋ ਕੇ ਸਾਰਾ ਜਿਹੜਾ ਸੁਖਜੀਤ ਨਗਰ, ਮਾਲ ਰੋਡ ਹੈ, ਸਾਰਾ ਪੁਰਾਣਾ ਸੀਵਰੇਜ ਪਿਆ ਹੋਇਆ, ਮਹਾਰਾਜ ਦੇ ਟਾਈਮ ਦਾ ਪਿਆ ਹੋਇਆ, ਪਾਣੀ ਦਾ ਕਨੈਕਸ਼ਨ ਉਦੋਂ ਦੇ ਨੇ। ਉਹ ਸਾਰੇ ਪੈਸੇ ਆਏ ਵੀ ਸਾਰੀ ਸੜਕ ਉੱਥੇ ਸੀਵਰੇਜ ਪਾਇਆ ਜਾਵੇ, ਉੱਥੇ ਪਾਣੀ ਪਾਇਆ, ਉਹ ਨਹੀਂ ਸੁਣਦਾ, ਕਿਉਂਕਿ ਇਹਨਾਂ ਕਰਨੀ ਪੈਸ ਸਰਕਾਰ ਦਾ ਕੰਮ ਆ, ਪੰਜਾਬ ਸਰਕਾਰ ਦਾ ਕੰਮ ਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਉਹਨਾਂ ਨੂੰ ਕਿਹਾ, ਉਹਨਾਂ ਪੈਸੇ ਦੇ ਦਿੱਤੇ। ਕੰਮ ਥੱਲੇ ਕਾਰਪੋਰੇਸ਼ਨਾਂ ਨੇ ਇਹਨਾਂ ਕਰਨੀ। ਇਹ ਜਾਣ ਬੁੱਝ ਕੇ ਜਿੱਥੇ ਕੋਈ ਵੀ ਸ਼ਹਿਰ ਦਾ ਗੇਟ ਆ, ਜਿੱਥੇ ਐਂਟਰੀ ਆ, ਉਹਨੂੰ ਹਰ ਇੱਕ ਤਰ੍ਹਾਂ ਨਾਲ ਬਦਸੂਰਤ ਬਣਾਉਣ 'ਚ ਇਹਨਾਂ ਦਾ ਹੱਥ ਆ।
ਪਰ ਉਹਨਾਂ ਦਾ ਇਲਜ਼ਾਮ ਕਮਿਸ਼ਨਰ ਤੇ ਵੀ ਲਾਇਆ ਜਾ ਰਿਹਾ ਕਿ ਕਮਿਸ਼ਨਰ ਕਾਫੀ ਸਾਲਾਂ ਤੋਂ ਇੱਕੋ ਸੀਟ ਤੇ ਬੈਠੀ ਹੈ ਕਪੂਰਥਲੇ ਤੇ, ਉਹ ਵੀ ਕੰਮ ਕਰਕੇ ਰਾਜੀ ਨਹੀਂ।
ਦੇਖੋ, ਮੈਂ ਇਹ ਗੱਲ ਕਰ ਰਿਹਾ ਕਿ ਤੁਸੀਂ ਕੱਲ੍ਹ ਉਹਨਾਂ ਦੀ ਗੱਲ ਛੱਡ ਦਿਓ, ਇਹ ਜੋ ਮਰਜ਼ੀ ਕਹਿੰਦੇ। ਕੱਲ੍ਹ ਇਹਨਾਂ ਨੇ ਆਪਣੀ ਜ਼ੁਬਾਨੀ, ਪਰਸੋਂ ਦੀ ਗੱਲ ਹੈ ਨਾ ਇਹ, ਆਪਣੀ ਜ਼ੁਬਾਨੀ ਕਿਹਾ ਕਿ ਮੇਰੇ ਬਿਨਾਂ ਪੱਤਾ ਨਹੀਂ, ਮੇਰੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ। ਉਹਦਾ ਕੀ ਮਤਲਬ ਹੋਇਆ? ਜੇ ਕਮਿਸ਼ਨਰ ਸਾਹਿਬ ਆਂਦੇ ਕਿਹਾ ਤੇ ਇਹ ਕੋਈ ਕੰਮ ਰੁਕਦੇ ਹੁੰਦੇ ਤੇ ਇਹ ਨਹੀਂ ਗੱਲ ਕਹਿੰਦੇ।
ਸਰ, ਪੱਤਾ ਨਹੀਂ ਹਿਲਦਾ, ਇਹ ਜਿੱਦਾਂ ਇਦਾਂ ਦੀ ਜਿਹੜੀ ਕਿ ਬਿਆਨਬਾਜ਼ੀ ਸੋਸ਼ਲ ਮੀਡੀਆ ਤੇ ਜਾਂ ਚੈਨਲਾਂ ਤੇ ਕਰਨਾ, ਕੀ ਕਹਿ ਸਕਦੇ, ਓਵਰ ਕੌਨਫੀਡੈਂਸ?
ਨਹੀਂ, ਓਵਰ ਕੌਨਫੀਡੈਂਸ ਨਹੀਂ, ਇਹ ਆਪੇ ਹੰਕਾਰ ਬੋਲਦਾ ਜੀ, ਉਹਨਾਂ ਦਾ ਹੰਕਾਰ ਬੋਲਦਾ। ਸ਼ਹਿਰ ਦੇ ਵਿੱਚ ਕੁਝ ਕੀਤਾ ਹੋਵੇ ਤੇ ਗੱਲ ਵੱਖਰੀ ਹੈ, ਕਿਉਂਕਿ ਸਰਮਾਏਦਾਰ ਲੋਕ ਨੇ, ਪੈਸੇ ਦੀ ਕੋਈ ਕਮੀ ਨਹੀਂ, ਔਰ ਉਹਦੇ ਸਿਰ ਤੇ ਹੀ ਕਹਿੰਦੇ ਵੀ ਇਹ ਸਦਾ ਗੁੱਡੀ ਚੜ੍ਹੀ ਰਹਿਣੀ। ਕੁਦਰਤ ਬੜੀ ਬੇਅੰਤ ਆ, ਇੱਥੇ ਸਿਕੰਦਰ ਵਰਗੇ ਨਹੀਂ ਰਹੇ, ਇੱਥੇ ਵੱਡੇ ਵੱਡੇ ਆਪਣੇ ਆਪ ਨੂੰ ਖੱਬੀ ਖਾਨ ਕਹਾਉਣ ਵਰਗੇ ਨਹੀਂ ਰਹੇ। ਤੇ ਜਿਹੜਾ ਦੂਜੀ ਗੱਲ ਹੈ ਕਿ ਇਹ ਡੈਮੋਕ੍ਰੈਟਿਕ ਸੈਟਅਪ ਆ, ਇਹ ਸਾਡੇ ਜਿਹੜੇ ਸ਼ਹਿਰ ਦੇ ਲੋਕ ਆ, ਸਾਊ ਲੋਕ ਨੇ, ਦੁਆਬੇ ਚ ਸਾਰਿਆਂ ਨੂੰ ਸਾਊ ਲੋਕ ਗਿਣੇ ਜਾਂਦੇ ਆ। ਇਹ ਆਏ ਗਏ ਦਾ ਮਾਣ ਤਾਣ ਤੇ ਕਰਦੇ, ਪਰ ਜਦੋਂ ਵੋਟਾਂ ਦੀ ਗੱਲ ਹੀ, ਉਹ ਆਪੇ ਨਾ ਦੱਸ ਦੇਣਾ, ਜਵਾਬ ਦੇ ਦੇਣਾ, ਪਤਾ ਲੱਗ ਜਾਣਾ।
ਕਪੂਰਥਲੇ ਦੇ ਲਾਅ ਐਂਡ ਆਰਡਰ ਦੀ ਜਿਹੜੀ ਆ
ਕਿ ਗੋਲੀ ਮਾਰ ਕੇ ਚਲੇ ਆ, ਪਰ ਜਾਤੀ ਰੰਜਿਸ਼ਾਂ ਲੋਕਾਂ 'ਚ ਬਹੁਤ ਵੱਧ ਗਈਆਂ। ਲੋਕੀ ਇੱਕ ਦੂਜੇ ਨੂੰ ਦੇਖ ਕੇ ਜਿਹੜੀ ਆ ਆਪਣੀ ਜਿਹੜੀ ਲਖਣ ਕੇ ਵਾਲੀ ਗੱਲ ਆ, ਉਹ ਵੀ ਜਾਤੀ ਆਪਸ ਵਿੱਚ ਜਾਤੀ ਨੇ। ਲੋਕਾਂ ਕੋਲ ਆਪਦੇ ਅਸਲੇ ਲਾਇਸੈਂਸ ਨੇ, ਜਿੱਥੇ ਦਿਲ ਕਰਦਾ ਲੋਕੀ ਇਹ ਸੋਚਦੇ ਇਹਦੇ ਸਿੱਟੇ ਕੀ ਨਿਕਲਣਗੇ। ਤੇ ਭਾਂਡਾ ਜਿਹੜਾ ਹੈ ਉਹ ਪ੍ਰਸ਼ਾਸਨ ਸਿਰ ਭੰਨਿਆ ਜਾ ਰਿਹਾ। ਲੋਕੀ ਇੱਕ ਦੂਜੇ ਨੂੰ ਦੇਖ ਕੇ ਸਿਖਾਉਂਦੇ ਨੇ, ਸ਼ਰੀਕੇਬਾਜ਼ੀ ਇੰਨੀ ਹੋ ਗਈ, ਈਰਖਾ ਇੰਨੀ ਹੋ ਗਈ ਆ, ਉਹਦਾ ਰਿਜ਼ਲਟ ਹੈ ਇਹ ਸਾਰਾ ਕੁਝ। ਸੋ ਬਿਲਕੁਲ ਜਿਹੜਾ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ, ਇਹਨਾਂ ਤੇ ਕਾਬੂ ਪਾਇਆ ਜਾ ਰਿਹਾ। ਜਿੰਨੇ ਵੀ, ਕਿਉਂਕਿ ਜਿੰਨੀ ਜੇ ਫਰਜ਼ ਕਰ ਲਓ ਕੋਈ ਤੇ ਕੋਈ ਵਾਰਦਾਤ ਹੁੰਦੀ ਆ ਤਾਂ ਚੰਦ ਘੰਟਿਆਂ ਜਾਂ ਚੰਦ ਦਿਨਾਂ ਦੇ ਵਿੱਚ ਉਹ ਬੰਦਿਆਂ ਨੂੰ ਕਾਬੂ ਕੀਤਾ ਜਾ ਰਿਹਾ। ਇਹ ਸਰਕਾਰ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਵੀ ਸਰਕਾਰ ਦੀ ਮੁਸਤੈਦੀ ਨਾਲ ਹੀ ਹੋ ਰਿਹਾ। ਪਰ ਜੇ ਫਰਜ਼ ਕਰ ਲਓ ਕਿਸੇ ਕੋਲ, ਮੇਰੇ ਕੋਲ ਲਾਇਸੈਂਸ ਹੋਵੇ, ਤੁਸੀਂ ਆਏ ਆ, ਮੈਂ ਕੋਈ ਵਾਰਦਾਤ ਕਰਦਾ ਜਾਂ ਮੇਰੇ ਨਾਲ ਕੋਈ ਕਿਸੇ ਦੀ ਲਾਗ ਡਾਟ, ਉਹਦੀ ਜਾ ਕੇ ਘਰੇ ਰਾਤ ਨੂੰ ਮੂੰਹ ਬੰਨ੍ਹ ਕੇ ਚਲਾ ਦਿਆਂ ਇੱਕ ਵਾਰੀ, ਤਾਂ ਮੈਂ ਉਹ ਲਾਅ ਐਂਡ ਆਰਡਰ ਨੂੰ ਸਮੱਸਿਆ ਖੜ੍ਹੀ ਕਰ ਦਿੱਤੀ, ਭਾਵੇਂ ਮੈਂ ਕੱਲ੍ਹ ਨੂੰ ਫੜਿਆ ਜਾਵਾਂ। ਕੋਈ ਇਹ ਸਾਰੇ ਕੰਮ ਇਹੋ ਜਿਹਾ ਹੋ ਰਹੇ ਜਿਹੜੀ ਜਾਤੀ ਦੁਸ਼ਮਣੀਆਂ ਕਰਕੇ ਕੰਮ ਹੋ ਰਿਹਾ ਔਰ ਜਿਹਦੇ ਵਿੱਚ ਬਦਨਾਮ ਸਰਕਾਰ ਨੂੰ ਕੀਤਾ ਜਾ ਰਿਹਾ। ਮੈਂ ਸਮਝਦਾ ਸਰਕਾਰ ਔਰ ਪ੍ਰਸ਼ਾਸਨ ਜਿਹੜਾ, ਖਾਸ ਕਰ ਪੁਲਿਸ ਪ੍ਰਸ਼ਾਸਨ, ਬਹੁਤ ਹੀ ਜਿਹੜੀ ਸੁਹਿਰਦਤਾ ਦੇ ਨਾਲ, ਮੁਸਤੈਦੀ ਨਾਲ ਕੰਮ ਕਰ ਰਿਹਾ। ਕੋਈ ਵੀ ਜਿੰਨੇ ਵੀ ਇਨਸੀਡੈਂਟ ਹੋਏ, ਕਿੰਨੀ ਜਲਦੀ ਉਹ ਫੜੇ ਜਾ ਰਹੇ। ਜੇ ਸੁਹਿਰਦ ਹੈ ਜਾਂ ਮੁਸਤੈਦੀ ਸਰਕਾਰ ਦੀ ਨਾਲ ਹੀ ਫੜੇ ਜਾ ਸਕਦੇ, ਪੁਲਿਸ ਦੀ ਨਾ, ਅਦਰਵਾਈਜ਼ ਤਾਂ ਕੋਈ ਇੱਦਾਂ ਦੀ ਗੱਲ ਹੀ ਨਹੀਂ। ਕੋਈ ਦੋ ਪਰਿਵਾਰ ਲੜ ਪੈਂਦੇ, ਉੱਥੇ ਸਰਕਾਰ ਕੀ ਕਰ ਸਕਦੀ, ਮੈਨੂੰ ਗੱਲ ਦੱਸੋ।